ਫੈਕਟਰੀ 'ਚ ਬਣ ਰਿਹਾ ਸੀ ਨਕਲੀ ਦੇਸੀ ਘਿਓ।
ਇੱਥੇ ਇੱਕ ਜੀਕੇ ਫੂਡ ਟ੍ਰੇਡਿੰਗ ਕੰਪਨੀ ਹੈ। ਇੱਥੇ ਅ, ਉਹ ਆਪਣਾ ਅ, ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਘਿਓ ਦਾ ਰੂਪ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਅ, ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ।
ਸਿਹਤ ਵਿਭਾਗ ਨੇ ਮਾਰ ਲਿਆ ਛਾਪਾ।
ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ ਔਰ ਜਿਹੜੇ ਇਹਦੇ ਸੈਂਪਲਸ ਨੇ, ਚਾਰ ਸੈਂਪਲਸ ਅਸੀਂ ਲੈ ਲਏ ਆ।
ਫੈਕਟਰੀ ਵਾਲਿਆਂ ਨੂੰ ਮੌਕੇ ਤੇ ਪਈਆਂ ਭਾਜੜਾਂ।
ਜਿੱਥੇ ਜਿੱਥੇ ਵੀ ਇਹ ਕਾਨ੍ਹਾ ਜੀ ਘਿਓ ਹੈ, ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਤੋਂ ਰੀਕਾਲ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ, ਇਮੀਡੀਏਟ ਇਫੈਕਟ ਤੋਂ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਤਾਂ ਉਸ ਤੇ ਵੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਦੇਖੋ ਕਿਵੇਂ ਰੰਗ ਪਾ ਕੇ ਬਣ ਰਿਹਾ ਸੀ ਦੇਸੀ ਘਿਓ।
ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਅ, ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ।
ਲੋਕਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਸੀ ਖਿਲਵਾੜ। ਸਿਹਤ ਵਿਭਾਗ ਨੇ ਫੈਕਟਰੀ ਕਰਤੀ ਸੀਲ।
ਸਾਡਾ ਤਿੰਨ ਚਾਰ ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗਾ ਤੇ ਅਸੀਂ ਪੂਰੀ ਰੈਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ, ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲਿਆਂ ਨੂੰ ਬੁਲਾ ਕੇ, ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਹਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। AMRITSAR ਤੋਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ police ਅਤੇ ਸਿਹਤ ਵਿਭਾਗ ਦੀ ਟੀਮ ਨੇ ਫੈਕਟਰੀ 'ਚ ਛਾਪਾ ਮਾਰਿਆ। ਜੀ ਹਾਂ, ਫੈਕਟਰੀ ਦੇ ਵਿੱਚ ਨਕਲੀ ਦੇਸੀ ਘਿਓ ਬਣ ਰਿਹਾ ਸੀ, ਜਿਸ ਤੇ police ਨੇ ਛਾਪਾ ਮਾਰਿਆ। ਮੌਕੇ ਤੇ ਫੈਕਟਰੀ ਮਾਲਕਾਂ ਨੂੰ ਭਾਜੜਾਂ ਪਈਆਂ ਨੇ ਅਤੇ police ਨੇ ਕੁਆਂਟਲਾਂ ਦੇ ਹਿਸਾਬ ਨਾਲ ਦੇਸੀ ਘਿਓ ਜਿਹੜਾ ਆ ਬਰਾਮਦ ਕੀਤਾ ਹੈ। ਜੀਕੇ ਫੂਡ ਨਾਂ ਤੇ ਇਹ ਫੈਕਟਰੀ ਚੱਲ ਰਹੀ ਸੀ, ਜਿਸ ਤੇ police ਨੇ ਛਾਪਾ ਮਾਰ ਕੇ ਤੁਰੰਤ ਉਸ ਤੇ ਕਾਰਵਾਈ ਕੀਤੀ ਹੈ, ਉਸ ਨੂੰ ਸੀਲ ਕਰ ਦਿੱਤਾ ਅਤੇ ਉੱਥੋਂ ਕੁਆਂਟਲਾਂ ਦੇ ਹਿਸਾਬ ਨਾਲ ਦੇਸੀ ਘਿਓ ਜਿਹੜਾ ਬਰਾਮਦ ਕੀਤਾ। ਦੇਖੋ ਕਿਵੇਂ ਇਹ ਰੰਗ ਪਾ ਕੇ ਨਕਲੀ ਦੇਸੀ ਘਿਓ ਜਿਹੜਾ ਹੈ ਤਿਆਰ ਕਰ ਰਹੇ ਸੀ। ਦੱਸਿਆ ਜਾ ਰਿਹਾ ਕਿ ਪਿਛਲੇ ਪੰਜ ਸਾਲਾਂ ਤੋਂ ਜਿਹੜਾ ਇਹ ਫੈਕਟਰੀ ਮਾਲਕ ਨਕਲੀ ਦੇਸੀ ਘਿਓ ਤਿਆਰ ਕਰ ਰਿਹਾ ਸੀ ਅਤੇ ਧਾਰਮਿਕ ਸਥਾਨਾਂ ਤੇ ਸਪਲਾਈ ਕਰਦਾ ਸੀ। ਖੁੱਲ੍ਹੇਆਮ ਇਹ ਨਕਲੀ ਘਿਓ ਜਿਹੜਾ ਹੈ ਵੇਚਿਆ ਜਾ ਰਿਹਾ ਸੀ, ਜਿਸ ਤੇ police ਨੇ ਵੱਡੀ ਕਾਰਵਾਈ ਕੀਤੀ ਹੈ ਅਤੇ ਉਸ ਫੈਕਟਰੀ ਦੇ ਵਿੱਚ ਛਾਪਾ ਮਾਰਿਆ। ਉਸ ਵਕਤ ਫੈਕਟਰੀ ਮਾਲਕਾਂ ਨੂੰ ਭਾਜੜਾਂ ਪਈਆਂ ਨੇ ਅਤੇ ਸਿਹਤ ਵਿਭਾਗ ਅਤੇ ਪੁਲਿਸ ਟੀਮ ਨੇ ਉਸ ਫੈਕਟਰੀ ਨੂੰ ਸੀਲ ਕਰ ਦਿੱਤਾ। ਦੱਸਿਆ ਜਾ ਰਿਹਾ ਕਿ ਫੈਕਟਰੀ ਦਾ ਮਾਲਕ ਫਰਾਰ ਹੋ ਗਿਆ। ਇੱਥੇ ਕਹਿ ਸਕਦੇ ਹਾਂ ਕਿ ਸਿਹਤ ਨਾਲ ਤਾਂ ਖਿਲਵਾੜ ਹੋ ਰਿਹਾ ਸੀ, ਪਰ ਧਾਰਮਿਕ ਭਾਵਨਾਵਾਂ ਨੂੰ ਇਹਨਾਂ ਦੇ ਵੱਲੋਂ ਠੇਸ ਪਹੁੰਚਾਈ ਗਈ ਹੈ। ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਿਹਤ ਵਿਭਾਗ ਅਤੇ ਪੁਲਿਸ ਟੀਮ ਦੇ ਵੱਲੋਂ ਛਾਪਾ ਮਾਰਿਆ ਜਾ ਰਿਹਾ ਹੈ, ਜਿਹੜਾ ਆ ਨਕਲੀ ਦੇਸੀ ਘਿਓ ਬਰਾਮਦ ਕੀਤਾ ਜਾ ਰਿਹਾ ਹੈ। ਦੇਸੀ ਘਿਓ ਦੇ ਵਿੱਚ ਰੰਗ ਪਾ ਕੇ ਇਹ ਸ਼ਾਤਰ ਲੋਕ ਜਿਹੜੇ ਨੇ ਨਕਲੀ ਦੇਸੀ ਘਿਓ ਤਿਆਰ ਕਰ ਰਹੇ ਸੀ, ਉੱਥੇ ਛਾਪਾ ਮਾਰਿਆ ਅਤੇ ਵੱਡੀ ਕਾਰਵਾਈ ਕੀਤੀ ਗਈ ਹੈ ਅਤੇ ਕੁਇੰਟਲਾਂ ਦੇ ਹਿਸਾਬ ਨਾਲ ਦੇਸੀ ਘਿਓ ਜਿਹੜਾ ਆ ਬਰਾਮਦ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇੱਕ ਨੌਜਵਾਨ ਨੂੰ ਪੁਲਿਸ ਨੇ ਕਾਬੂ ਕੀਤਾ ਤੇ ਬਾਕੀਆਂ ਦੀ ਭਾਲ ਲਗਾਤਾਰ ਜਾਰੀ ਹੈ। ਇਸ ਸੰਬੰਧੀ ਸਿਹਤ ਵਿਭਾਗ ਟੀਮ ਅਤੇ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਏਜੰਸੀ ਉੱਤੇ ਕਰੀ ਯਾਰ।
ਏਜੰਸੀ ਉੱਪਰ ਕਰੋ ਜੀ।
ਹਾਂਜੀ, ਮੇਰਾ ਨਾਮ ਰਜਿੰਦਰਪਾਲ ਸਿੰਘ ਹੈ ਔਰ ਮੈਂ ਜ਼ਿਲ੍ਹਾ AMRITSAR ਦੇ ਵਿੱਚ ਬਤੌਰ ਅਸਿਸਟੈਂਟ ਕਮਿਸ਼ਨਰ ਫੂਡ ਸੇਫਟੀ ਤੈਨਾਤ ਹਾਂ।
ਸਰ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ punjab sarkar ਦਾ ਜਿਹੜਾ ਹੈ ਅਡਲਟ੍ਰੇਸ਼ਨ ਦੇ ਉੱਤੇ ਜ਼ੀਰੋ ਟੋਲਰੈਂਸ ਹੈ, ਸੋ ਇਸ ਦੇ ਮੁਤਲਕ ਸਾਨੂੰ ਜਿਹੜਾ ਸਿਹਤ ਮੰਤਰੀ ਪੰਜਾਬ ਔਰ ਕਮਿਸ਼ਨਰ ਫੂਡ ਸੇਫਟੀ ਪੰਜਾਬ ਜੀ ਵੱਲੋਂ ਵੀ ਸਖਤ ਹਦਾਇਤਾਂ ਹੈ ਕਿ ਅਸੀਂ ਜਿਹੜਾ ਹੈ ਅਡਲਟ੍ਰੇਸ਼ਨ ਬਿਲਕੁਲ ਬਰਦਾਸ਼ਤ ਨਹੀਂ ਕਰਨਾ। ਸੋ ਇਸ ਦੀ ਲੜੀ ਤਹਿਤ ਅੱਜ ਅਸੀਂ ਜਿਹੜਾ ਹੈ ਸਿਹਤ ਵਿਭਾਗ ਦੇ ਫੂਡ ਸੇਫਟੀ ਵਿੰਗ ਔਰ ਪੁਲਿਸ ਵਿਭਾਗ ਦੀ ਜਿਹੜੀ ਹੈ ਸਾਂਝੀ ਅ, ਕਾਰਵਾਈ ਕਰਦੇ ਹੋਏ ਅਸੀਂ ਇੱਥੇ ਇੱਕ ਜੀਕੇ ਫੂਡ ਟ੍ਰੇਡਿੰਗ ਕੰਪਨੀ ਹੈ, ਜਿਸ ਦਾ ਕਿ ਮਾਲਕ ਜਿਹੜਾ Bikramjit Singh son of I think Balwinder Singh ਹੈ, ਔਰ ਇੱਥੇ ਅ, ਉਹ ਆਪਣਾ ਅ, ਜਿਹੜਾ ਹੈ ਰਿਫਾਈਨਡ ਔਰ ਬਨਸਪਤੀ ਨੂੰ ਮਿਕਸ ਕਰਕੇ ਉਹਦੇ ਵਿੱਚ ਘੀ ਦੀ ਫਲੇਵਰ ਪਾ ਕੇ ਇਸ ਨੂੰ ਜਿਹੜਾ ਦੇਸੀ ਘਿਓ ਦਾ ਰੂਪ ਰੂਪ ਦੇ ਕੇ ਵੱਖ-ਵੱਖ ਜਿਹੜੀਆਂ ਹੈ ਅ, ਧਾਰਮਿਕ ਸਥਾਨਾਂ ਦੇ ਸਾਹਮਣੇ ਇਸ ਨੂੰ ਵੇਚ ਰਿਹਾ ਸੀ ਔਰ ਮਾਰਕੀਟ 'ਚ ਵੀ ਵੇਚ ਰਿਹਾ ਹੋਵੇਗਾ ਆਬਵੀਅਸਲੀ ਹੈ। ਸੋ ਅੱਜ ਅ, ਸਾਡੇ ਜਿਹੜੇ ਫੂਡ ਸੇਫਟੀ ਆਫੀਸਰਸ ਨੇ ਔਰ ਅ, ਸਾਡੇ ਜਿਹੜੇ ਫੂਡ ਸੇਫਟੀ ਵਿੰਗ ਦੇ ਸਾਰੇ ਮੁਲਾਜ਼ਮ ਨੇ ਔਰ ਪੁਲਿਸ ਵਿਭਾਗ ਦੇ ਜਿੰਨੇ ਵੀ ਮੁਲਾਜ਼ਮ ਨੇ ਕੰਸਰਨਡ ਥਾਣੇ ਚਾਟੀਵਿੰਡ ਦੇ, ਉਹਨਾਂ ਵੱਲੋਂ ਜਿਹੜਾ ਹੈ ਇਸ ਨੂੰ ਕਾਰਵਾਈ ਕਰਦੇ ਹੋਏ ਇਸ ਦਾ ਜਿਹੜਾ ਸਾਰਾ ਸਟਾਕ ਹੈ ਉਸ ਨੂੰ ਸੀਜ਼ ਕਰ ਲਿਆ ਗਿਆ ਹੈ। ਔਰ ਜਿਹੜੇ ਇਹਦੇ ਸੈਂਪਲਸ ਨੇ, ਚਾਰ ਸੈਂਪਲਸ ਅਸੀਂ ਲੈ ਰਹੇ ਹਾਂ। ਇੱਕ ਇਹਨੇ ਪੰਦਰਾਂ ਕਿਲੋ ਦੇ ਟੀਨ ਦੇ ਵਿੱਚ ਘਿਓ ਭਰਿਆ ਹੋਇਆ ਸੀ, ਉਹ ਲਿਆ ਹੈ। ਇੱਕ ਇਹਦੇ ਕੋਲ ਅ, ਅੱਧਾ ਅੱਧਾ ਕਿਲੋ ਜਾਂ ਕਿਲੋ ਕਿਲੋ ਦੇ ਘਿਓ ਦੇ ਪੀਸ ਸੀ। ਔਰ ਅ, ਅ, ਜਿਹੜਾ ਸਾਡੇ ਕੋਲੋਂ ਜਿਹੜਾ ਟੀਨਸ ਵਿੱਚ ਸੀਗਾ, ਪੰਦਰਾਂ ਕਿਲੋ ਦੇ ਟੀਨ ਸੀ, ਉਹਦਾ ਟੋਟਲ ਦੋ ਸੌ ਪੱਚੀ ਕਿਲੋ ਬਣਿਆ ਹੈ। ਔਰ ਜਿਹੜਾ ਪੈਕਿੰਗ ਦੇ ਵਿੱਚ ਸੀ, ਡਿਫਰੈਂਟ ਡਿਫਰੈਂਟ ਪੈਕਿੰਗ ਜਿਸ ਤਰ੍ਹਾਂ ਅੱਧਾ ਕਿਲੋ ਕਿਲੋ ਦੀ, ਉਹ ਜਿਹੜਾ ਸਾਡੇ ਕੋਲੋਂ ਇੱਕ ਸੌ ਤਰਤਾਲੀ। ਸੋ ਟੋਟਲ ਸਾਡੇ ਕੋਲ ਤਿੰਨ ਸੌ ਅਠਾਹਠ ਕਿਲੋ ਜਿਹੜਾ ਹੈ ਇਹਦੇ ਕੋਲੋਂ ਬਣਿਆ ਹੋਇਆ ਘੀ ਬਰਾਮਦ ਹੋਇਆ। ਇਸ ਤੋਂ ਇਲਾਵਾ ਸਾਡੇ ਕੋਲੋਂ ਅਜੇ ਉਹ ਕਾਊਂਟਿੰਗ ਚੱਲ ਰਹੀ ਹੈ, ਜਿਹੜੇ ਬਨਸਪਤੀ ਔਰ ਰਿਫਾਈਨਡ ਦੇ ਟੀਨ ਸੀ ਉਹ ਲਗਭਗ ਸੌ ਦੇ ਕਰੀਬ ਉਹ ਵੀ ਹੈ ਟੀਨ, ਸੋ ਡੇਢ ਕੁ ਕੁਇੰਟਲ ਉਹ ਵੀ ਹੈ।
ਜਿਹੜੇ ਫੈਕਟਰੀ
ਜੋ ਸਪਲਾਈ ਚੱਲ ਗਈ ਹੋਗੀ, ਉੱਥੇ ਵੀ ਇਹ ਕੰਮ?
ਉੱਥੇ ਉੱਥੇ ਅਸੀਂ ਮੈਂ ਕਹਿ ਰਿਹਾ ਜੀ ਕਿ ਅਸੀਂ ਜਿਹੜਾ ਇਮੀਡੀਏਟ ਇਫੈਕਟ ਤੋਂ ਉੱਥੇ ਜਿ- ਜਿੱਥੇ ਜਿੱਥੇ ਵੀ ਇਹ ਕਾਨਾ ਜੀ ਘਿਓ ਹੈ, ਉਸ ਨੂੰ ਅਸੀਂ ਇਮੀਡੀਏਟਲੀ ਇਫੈਕਟ ਤੋਂ ਰੀਕਾਲ ਕਰਾਂਗੇ ਔਰ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਜਿੰਨਾ ਵੀ ਦੁਕਾਨਾਂ ਦੇ ਉੱਤੇ ਇਹ ਪਿਆ ਹੋਇਆ ਹੈ, ਇਮੀਡੀਏਟ ਇਫੈਕਟ ਤੋਂ ਉਸ ਨੂੰ ਡਿਸਕਾਰਡ ਕਰ ਦੇਣ ਔਰ ਜਿਸ ਵੀ ਦੁਕਾਨ ਤੇ ਕਿਤੇ ਪਾਇਆ ਗਿਆ ਤਾਂ ਉਸ ਤੇ ਵੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ।
ਇਹ ਗੋਦਾਮ ਸੀਲ ਕੀਤਾ ਜਾ ਰਿਹਾ ਜੀ?
ਇਹ ਸਾਰੇ ਸਾਰਾ ਗੋਦਾਮ ਟੋਟਲ ਅਸੀਂ ਸੀਲ ਕਰ ਰਹੇ ਹਾਂ। ਜਿੰਨਾ ਪ੍ਰੋਡਕਟ ਹੈ, ਅਸੀਂ ਜਿੰਨਾ ਵੀ ਇਹਦਾ ਘਿਓ ਸੀ, ਉਹਨੂੰ ਸੀਜ਼ ਕਰਕੇ ਅਸੀਂ ਪੁਲਿਸ ਦੀ ਕਸਟਡੀ 'ਚ ਦੇ ਰਹੇ ਹਾਂ।
ਹਰਸਿਮਰ, ਐਸਐਚਓ ਚਾਟੀਵਿੰਡ।
ਅੱਜ ਸਰ ਕੀ ਮਾਮਲਾ ਆਇਆ ਤੇ ਕਿੱਥੋਂ, ਕਿਹੜੇ ਇਲਾਕੇ ਦਾ ਹੈ?
ਜੀ, ਇਹ ਗਰਵਾਲੀ ਦੇ ਏਰੀਆ ਵਿੱਚ ਨਕਲੀ ਘਿਓ ਬਣਾਉਣ ਦੀ ਫੈਕਟਰੀ ਰਿਕਵਰ ਕੀਤੀ ਗਈ ਹੈ ਅੱਜ, ਜਿੱਥੇ ਕਿ ਕਾਫੀ ਬਲਕ 'ਚ ਅ, ਨਕਲੀ ਘਿਓ ਬਣਾਇਆ ਜਾ ਰਿਹਾ ਸੀ, ਜਿਸ ਨੂੰ ਰਿਫਾਈਨਡ ਤੋਂ ਬਣਾਇਆ ਜਾ ਰਿਹਾ ਸੀਗਾ ਤੇ ਕਾਫੀ ਬਲਕ 'ਚ ਅਮਾਉਂਟ ਆ ਤੇ ਜੋ ਫੂਡ ਸੇਫਟੀ ਵਾਲੇ ਸਾਨੂੰ ਐਗਜ਼ੈਕਟ ਅਮਾਉਂਟ ਦੱਸਣਗੇ ਤੇ ਕਿੰਨੀ ਕੁਆਂਟੀਟੀ 'ਚ ਨਕਲੀ ਘਿਓ ਅੰਦਰੋਂ ਬਰਾਮਦ ਹੋਇਆ।
ਕਿੰਨੇ ਦਿਨਾਂ ਤੋਂ ਟੈਪ ਲੱਗਾ ਹੋਇਆ?
ਜੀ, ਇਹ ਚੱਲ ਰਿਹਾ ਸੀ ਸਾਡਾ ਤਿੰਨ ਚਾਰ ਦਿਨਾਂ ਤੋਂ ਟੈਪ ਟਰੈਪ ਚੱਲ ਰਿਹਾ ਸੀਗਾ ਤੇ ਅਸੀਂ ਪੂਰੀ ਰੇਕੀ ਕਰਕੇ ਅੱਜ ਮਤਲਬ ਰੇਡ ਕੀਤੀ ਹੈ, ਜੁਆਇੰਟ ਰੇਡ ਕੀਤੀ ਹੈ ਫੂਡ ਸਪਲਾਈ ਵਾਲਿਆਂ ਨੂੰ ਬੁਲਾ ਕੇ ਤੇ ਜਿਹਦੇ 'ਚ ਅਸੀਂ ਸਕਸੈਸਫੁਲ ਹੋਏ ਹਾਂ ਅੱਜ।
ਕਿੰਨੇ ਨੌਜਵਾਨਾਂ ਨੂੰ ਕਾਬੂ ਕੀਤਾ?
ਅਹ ਇਹਦੇ ਚ ਜੀ ਫਿਲਹਾਲ ਤਾਂ ਇਹਨਾਂ ਦਾ ਫੈਕਟਰੀ ਦਾ ਇੱਕ ਹੀ ਵਰਕਰ ਹੀ ਸਾਨੂੰ ਇੱਥੋਂ ਮਤਲਬ ਅਰੈਸਟ ਕੀਤਾ ਗਿਆ ਆ ਤੇ ਬਾਕੀ ਜੋ ਓਨਰ ਆ, ਉਹ ਤਫਤੀਸ਼ ਦਾ ਪਾਰਟ ਆ ਤੇ ਉਹਨਾਂ ਨੂੰ ਜਲਦੀ ਤੋਂ ਜਲਦੀ ਉਹਨਾਂ ਬਾਰੇ ਅਹ, ਤਸਦੀਕ ਕਰਕੇ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਜਦੋਂ ਤੁਹਾਡੇ ਵੱਲੋਂ ਛਾਪੇਮਾਰੀ ਕੀਤੀ ਗਈ, ਨੌਜਵਾਨਾਂ ਨੂੰ ਭੱਜਣ ਦੀ ਕੋਸ਼ਿਸ਼ ਕੀਤੀ?
ਜੀ ਬਿਲਕੁਲ ਜੀ, ਉਹ ਭੱਜਿਆ ਆ, ਉਹਨੂੰ ਭੱਜ ਕੇ ਹੀ ਫੜਿਆ ਗਿਆ ਹੈ ਸਾਡੇ ਮਤਲਬ ਸਟਾਫ ਵੱਲੋਂ।
ਇਹ ਗੁਰੂ ਘਰਾਂ ਦੇ ਵਿੱਚ ਵੀ ਦੇਸੀ ਘਿਓ ਜਾ ਰਿਹਾ ਸੀ, ਨਕਲੀ ਲੋਕ ਹੋ ਗਏ?
ਹਾਂਜੀ ਬਿਲਕੁਲ ਜੀ, ਇਹ ਬੇਸਿਕਲੀ ਗੁਰੂ ਘਰਾਂ ਦੇ ਅੰਦਰ ਹੀ ਜਾ ਰਿਹਾ ਸੀਗਾ, ਜਿਵੇਂ ਸ਼ਹੀਦਾਂ ਸਾਹਿਬ ਜਾਂ ਆਪਣੇ ਸ਼੍ਰੀ ਦਰਬਾਰ ਸਾਹਿਬ। ਤੇ ਇਹ- ਇਹ ਫੂਡ ਸਪਲਾਈ ਵਾਲਿਆਂ ਨੇ ਨਾ ਪਹਿਲਾਂ ਵੀ ਇਹਦਾ ਸੈਂਪਲ ਲਿੱਤਾ ਜਾ ਚੁੱਕਾ ਹੈ ਤੇ ਜੋ ਫੈਕਟਰੀ ਸੀ ਜਿੱਥੇ ਚੱਲ ਰਿਹਾ ਸੀ, ਇਹ ਬਣਾਉਣ ਦਾ ਧੰਦਾ ਚੱਲ ਰਿਹਾ ਸੀ, ਉਹ ਅੱਜ ਆਪਾਂ ਨੂੰ ਅਹ, ਹੋ ਗਈ ਹੈ, ਰਿਕਵਰ ਹੋ ਗਈ ਹੈ।
ਇਹ ਘਰ ਸੀਲ ਕਰ ਦਿੱਤਾ ਗਿਆ ਹੁਣ?
ਜੀ ਬਿਲਕੁਲ, ਫੂਡ ਸਪਲਾਈ ਵਾਲੇ ਇਹਨੂੰ ਸੀਲ ਕਰਨਗੇ ਤੇ ਅਸੀਂ ਆਪਣੀ ਜੋ ਆਪਣਾ ਲੀਗਲ ਐਕਸ਼ਨ ਹੈ, ਅਸੀਂ immediately F I R register ਕਰ ਰਹੇ ਹਾਂ।
ਕਿੰਨੇ ਲੀਟਰ ਘਿਓ ਫੜਾ ਗਿਆ, ਕੋਈ ਅੰਦਾਜ਼ਾ ਹੈ?
ਅਹ, ਕਾਫੀ ਜੀ ਕੁਇੰਟਲਸ ਸੀ ਕਿਉਂ ਕਿਉਂ ਹੋਇਆ, ਜਿਹਦੀ ਐਗਜ਼ੈਕਟ ਫਿਗਰ ਤੁਹਾਨੂੰ ਜਲਦੀ ਤੋਂ ਜਲਦੀ ਦੱਸ ਦਿੱਤੀ ਜਾਵੇ।
ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਫੈਕਟਰੀ ਕਿੰਨੀ ਦੇਰ?
ਜੀ, ਇਹ ਤਸਦੀਕ ਕਰ ਰਹੇ ਆ, ਕਰ ਲੈਂਦੇ ਆ, ਤਸਦੀਕ ਕਰ ਰਹੇ ਆ, ਤਫਤੀਸ਼ ਦਾ ਪਾਰਟ ਆ ਤੇ ਫਿਲਹਾਲ ਆਪਾਂ ਰੇਡ ਕੀਤੀ ਹੈ ਕੰਡਕਟ ਤੇ ਜਲਦੀ ਤੋਂ ਜਲਦੀ ਇਹ ਦੱਸ ਦਿੰਦੇ ਆ ਵੀ ਇਹ ਕਿੰਨੀ ਦੇਰ ਤੋਂ ਚੱਲ ਰਿਹਾ ਸੀ ਤੇ ਇਹਦੇ ਚ ਕੌਣ-ਕੌਣ ਇਨਵੋਲਵ ਆ।